लड़का मेरा आशीष, जो 1 महीना 8 दिन से गुम है, तो मैं नंगल वासियों से यही प्रार्थना करता हूं कि आप मेरा पूरा सा पूरा सहयोग दें, पूरा सपोर्ट करें कि लड़का मुझे किसी भी द्वारा माध्यम से मिले।
ਇਹ ਜਿਹੜਾ ਪਰਿਵਾਰ ਅੱਜ ਜਿਸ ਨੇ ਆਪਣੇ ਬੱਚੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਥਾਣਾ ਨੰਗਲ ਵਿਖੇ ਵੀ ਦਰਜ ਕਰਵਾਈ ਸੀ, ਪਰ ਅੱਜ ਤੱਕ ਇਹਨਾਂ ਨੂੰ ਆਪਣੇ ਬੱਚੇ ਦਾ ਕੋਈ ਸੁਰਾਗ ਨਾ ਮਿਲਣ ਕਾਰਨ ਇਹਨਾਂ ਨੇ ਨਹਿਰਾਂ ਦੇ ਉੱਪਰ ਜਾ ਕੇ ਵੀ ਪੁੱਛ ਪੜਤਾਲ ਕੀਤੀ, ਜਦ ਕਿ ਕੋਈ ਡੈੱਡ ਬੋਡੀ ਇਹਨਾਂ ਨੂੰ ਹਾਲੇ ਤੱਕ ਨਹੀਂ ਮਿਲੀ ਹੈਗੀ।
मेरा नाम विक्की है और ये लड़का मेरा आशीष, जो 1 महीना 8 दिन से गुम है, तो मैं नंगल वासियों से यही प्रार्थना करता हूं कि आप मेरा पूरा सा पूरा सहयोग दें, पूरा सपोर्ट करें कि लड़का मुझे किसी भी द्वारा माध्यम से मिले और कॉन्टैक्ट नंबर मैंने नीचे दे रखा है।
ਬੋਲੋ ਆਪਣਾ ਕੰਟੈਕਟ ਨੰਬਰ।
7082794155। धन्यवाद।
ਲੱਕੀ, ਦੱਸੋ ਕਿਉਂ ਧਰਨੇ ਤੇ ਬੈਠੇ ਆ ਐਸਡੀਐਮ ਆਫਿਸ?
ਲਗਭਗ 1 ਮਹੀਨਾ 9 ਦਿਨ ਬੀਤ ਜਾਣ ਤੋਂ ਬਾਅਦ ਇਹ ਜਿਹੜਾ ਪਰਿਵਾਰ ਅੱਜ ਜਿਸ ਨੇ ਆਪਣੇ ਬੱਚੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਥਾਣਾ ਨੰਗਲ ਵਿਖੇ ਵੀ ਦਰਜ ਕਰਵਾਈ ਸੀ, ਪਰ ਅੱਜ ਤੱਕ ਇਹਨਾਂ ਨੂੰ ਆਪਣੇ ਬੱਚੇ ਦਾ ਕੋਈ ਸੁਰਾਗ ਨਾ ਮਿਲਣ ਕਾਰਨ ਇਹਨਾਂ ਨੇ ਨਹਿਰਾਂ ਦੇ ਉੱਪਰ ਜਾ ਕੇ ਵੀ ਪੁੱਛ ਪੜਤਾਲ ਕੀਤੀ, ਜਦ ਕਿ ਕੋਈ ਡੈੱਡ ਬੋਡੀ ਇਹਨਾਂ ਨੂੰ ਹਾਲੇ ਤੱਕ ਨਹੀਂ ਮਿਲੀ ਹੈਗੀ। ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਜੇ ਬੱਚਾ ਜਿਹੜਾ ਉਹ ਕਿਤੇ ਨਾ ਕਿਤੇ ਹੈ ਔਰ ਨੰਗਲ ਦੇ ਲੋਕਾਂ ਨੇ ਵੀ ਇਸ ਬੱਚੇ ਨੂੰ ਜਿਹੜਾ ਦੇਖਿਆ। ਇਹ ਪਰਿਵਾਰ ਥਾਣੇ ਦੇ ਚੱਕਰ ਲਗਾ ਰਿਹਾ ਸੀ। ਉਸ ਤੋਂ ਬਾਅਦ ਜਿਹੜਾ ਅੱਜ ਇਹ ਪਰਿਵਾਰ ਐਸਡੀਐਮ ਦਫ਼ਤਰ ਦੇ ਅੱਗੇ ਜਿਹੜਾ ਬੈਠਾ ਹੈ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਅਸੀਂ ਵੀ ਇਹਨਾਂ ਦੀ ਮਦਦ ਲਈ ਜਿਹੜੇ ਇੱਥੇ ਭੀਮ ਰਾਓ ਕ੍ਰਾਂਤੀ ਸੈਨਾ ਵੱਲ ਪਹੁੰਚੇ ਹਾਂ ਤੇ ਅਸੀਂ ਇਹਨਾਂ ਦੀ ਹਰ ਸੰਭਵ ਮਦਦ ਕਰਨ ਲਈ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਰਹਾਂਗੇ। ਔਰ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਬੱਚੇ ਨੂੰ ਲੱਭਣ ਦੇ ਵਿੱਚ ਆਪਣਾ ਪੂਰਨ ਯੋਗਦਾਨ ਦੇਣ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ ਜਾਂ ਪ੍ਰਸ਼ਾਸਕ ਸਾਹਿਬ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਸੰਗਠਨ ਵੱਲੋਂ ਕਿ ਇਹ ਜਿਹੜੇ ਬਹੁਤ ਦੇਰ ਤੋਂ ਪਰੇਸ਼ਾਨ ਪਰਿਵਾਰ ਹੈ, ਲਗਭਗ 1 ਮਹੀਨਾ 9 ਦਿਨ ਜਿਹੜੇ ਬੀਤ ਚੁੱਕੇ ਹੈ, ਹਲੇ ਤੱਕ ਇਹਨਾਂ ਨੂੰ ਆਪਣੇ ਬੱਚੇ ਬਾਰੇ ਪਤਾ ਨਹੀਂ ਲੱਗ ਸਕਿਆ। ਸੋ ਅੱਜ ਇਹਨਾਂ ਨੂੰ ਇਸ ਕਰਕੇ ਜਿਹੜਾ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਇਹ ਆਪਣਾ ਸੁਨੇਹਾ ਜਾਂ ਆਪਣਾ ਮੈਸੇਜ ਭੇਜਣ ਦੇ ਲਈ ਜਿਹੜਾ ਐਸਡੀਐਮ ਇੱਥੇ ਕੋਰਟ ਦੇ ਵਿੱਚ ਬੈਠਣਾ ਪਿਆ। ਤਾਂ ਇਸ ਤੋਂ ਬਾਅਦ ਜਿਹੜਾ ਵੀ ਅਗਲਾ ਕੋਈ ਵੀ ਕਦਮ ਹੋਵੇਗਾ, ਭੀਮ ਰਾਓ ਕ੍ਰਾਂਤੀ ਸੈਨਾ ਵੱਲੋਂ ਅਸੀਂ ਇਸ ਪਰਿਵਾਰ ਦੇ ਨਾਲ ਬਿਲਕੁਲ ਨਾਲ ਖੜੇ ਹਾਂ।
ਕੁਝ ਲੋਕ ਤੁਹਾਡੇ ਦਫ਼ਤਰ ਮੂਹਰੇ ਧਰਨਾ ਲਾ ਕੇ ਬੈਠੇ ਆ ਕਿ ਉਹਨਾਂ ਦਾ ਬੇਟਾ ਜਦ ਸੀ 1 ਮਹੀਨਾ 10 ਦਿਨ ਹੋ ਗਏ ਲਾਪਤਾ ਹੋਏ ਨੂੰ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਨਿਰਾਸ਼ ਬਹੁਤ ਜ਼ਿਆਦਾ ਹੈ। ਕੀ ਕਹਿਣਾ ਚਾਹੁੰਦੇ ਹੋ ਮੈਡਮ?
ਮੇਰੇ ਧਿਆਨ ਦੇ ਵਿੱਚ ਅੱਜ ਪਹਿਲੀ ਵਾਰੀ ਆਇਆ ਇਹ ਮਸਲਾ ਹੈ। ਪਹਿਲੀ ਵਾਰੀ ਅੱਜ ਤਹਿਸੀਲ ਕੰਪਲੈਕਸ ਆਏ ਨੇ ਤੇ ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਬੱਚਾ ਇਹਨਾਂ ਦਾ 28 ਜੂਨ ਤੋਂ ਲਾਪਤਾ ਹੈ। ਇਹਨਾਂ ਵੱਲੋਂ ਕਲੇਮ ਕੀਤਾ ਜਾ ਰਿਹਾ ਕਿ ਬੱਚਾ ਜ਼ਿੰਦਾ ਹੈ। ਸੋ ਉਸ ਨੂੰ ਲੈ ਕੇ ਇਹ ਮੁੜ ਤਫਤੀਸ਼ ਚਾਹੁੰਦੇ ਨੇ, ਜਦਕਿ there are chances ਕਿ ਬੱਚਾ ਪਾਣੀ ਦੇ ਵਿੱਚ ਡਰਾਊਨ ਕਰ ਗਿਆ ਹੋਏ। ਸੋ ਇਸ ਦੇ ਪੂਰੇ ਕਮੈਂਟਸ ਪੁਲਿਸ ਵੱਲੋਂ ਦਿੱਤੇ ਜਾ ਸਕਦੇ ਨੇ। ਪੁਲਿਸ ਨੂੰ ਦੁਬਾਰਾ ਤੋਂ ਸੈਂਸਿਟਾਈਜ਼ ਕਰ ਦਿੱਤਾ ਗਿਆ ਫੈਕਟਸ ਦੇ ਬਾਰੇ 'ਚ ਤੇ an inquiry will be reopened based on the facts or the new information ਜਿਹੜੀ ਇਹਨਾਂ ਨੇ ਦਿੱਤੀ ਹੈ ਅੱਜ।